ਦਰ ਦਰ ਦੀਆਂ ਠੋਕਰਾਂ ਖਾ ਕੇ ਤੇਰੇ ਦੁਆਰੇ ਆਇਆ ਮਾਲਕਾ। ਦਰ ਦਰ ਦੀਆਂ ਠੋਕਰਾਂ ਖਾ ਕੇ ਤੇਰੇ ਦੁਆਰੇ ਆਇਆ ਮਾਲਕਾ। ਦਰ ਦਰ ਦੀਆਂ ਠੋਕਰਾਂ ਖਾ ਕੇ ਤੇਰੇ ਦੁਆਰੇ, ਦਰ ਦਰ ਦੀਆਂ ਠੋਕਰਾਂ ਖਾ ਕੇ ਤੇਰੇ ਦੁਆਰੇ ਆਇਆ ਮਾਲਕਾ। ਦਰ ਦਰ ਦੀਆਂ ਠੋਕਰਾਂ ਖਾ ਕੇ ਤੇਰੇ ਦੁਆਰੇ, ਦਰ ਦਰ ਦੀਆਂ ਠੋਕਰਾਂ ਖਾ ਕੇ ਤੇਰੇ ਦੁਆਰੇ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ ਲਾ ਲੈ ਮਾਲਕਾ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਆਪਣੀ ਭਗਤੀ ਲਾ ਲੈ ਮਾਲਕਾ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ, ਆਪਣੀ ਭਗਤੀ ਲਾ ਲੈ। ਫਿਰਦਾ ਫਿਰਦਾ ਮੈਂ ਦੁਆਰੇ ਤੇਰੇ, ਆਪਣੀ ਭਗਤੀ। ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਪਰਿਆ ਤਉ ਸਰਨਾਏ, ਪਰਿਆ ਤਉ ਸਰਨਾਏ, ਪਰਿਆ ਤਉ ਸਰਨਾਏ, ਪਰਿਆ ਤਉ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ। ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਆਪਣੀ ਭਗਤੀ, ਆਪਣੀ ਭਗਤੀ ਲਾਏ, ਆਪਣੀ।
ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਨਾਇ। ਕਹਿੰਦੇ ਮਹਾਰਾਜ ਸਮਝਾ ਰਹੇ ਆ, ਸੋ ਆਪਾਂ ਨੂੰ ਸਿਖਾ ਰਹੇ ਆ, ਆਪ ਬੇਨਤੀ ਕਰਦੇ ਆ ਅਕਾਲ ਪੁਰਖ ਅੱਗੇ, ਸੋ ਆਪਾਂ ਨੂੰ ਕਰਨੀ ਸਿਖਾ ਰਹੇ ਕਿ ਮਹਾਰਾਜ ਕਹਿੰਦੇ ਘੁੰਮਦਿਆਂ ਘੁੰਮਦਿਆਂ, ਫਿਰਦਿਆਂ ਫਿਰਦਿਆਂ, ਟੇਢੀਆਂ ਜੂਨਾਂ ਭੋਗਦਿਆਂ ਭੋਗਦਿਆਂ ਇਹ ਮਨੁੱਖਾ ਜਨਮ ਮਿਲਿਆ। ਸੋ ਪਤਾ ਹੀ ਨਹੀਂ ਕਿੰਨੇ ਜਨਮ ਭਟਕ ਭਟਕ ਕੇ ਫਿਰ ਇਹ ਮਨੁੱਖਾ ਜਨਮ ਮਿਲਿਆ। ਸੋ ਪਤਾ ਹੀ ਨਹੀਂ ਕਿੰਨੀਆਂ ਕੁ ਠੋਕਰਾਂ ਖਾਧੀਆਂ, ਕਿੰਨੇ ਕੁ ਦੁੱਖ ਸਹੇ ਆ। ਸੋ ਹੁਣ ਜਾ ਕੇ ਮਨੁੱਖਾ ਜਨਮ ਮਿਲਿਆ। ਸੋ ਹੁਣ ਜੇ ਕਿਰਪਾ ਕੀਤੀ ਆ, ਇਹ ਮਨੁੱਖਾ ਜਨਮ ਦਿੱਤਾ ਹੈ ਤੇ ਹੁਣ ਆਪਣੇ ਚਰਨਾਂ ਨਾਲ ਜੋੜ ਲੈ। ਸੋ ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਤੇਰੇ ਦੁਆਰੇ ਆ ਗਿਆ। ਸੋ ਕਿਰਪਾ ਕਰ ਆਪਣੇ ਚਰਨਾਂ ਨਾਲ ਜੋੜ ਤੇ ਆਪਣੀ ਭਗਤੀ ਦੀ ਦਾਤ ਹੈ ਨਾ ਜਿਹੜੀ, ਉਹ ਬਖਸ਼ ਦੇ। ਸੋ ਕਿਰਪਾ ਕਰਦੇ ਹੁਣ ਕਿ ਦੁਬਾਰਾ ਨਾ ਜਨਮ ਮਰਨ ਦੇ ਗੇੜ ਵਿੱਚ ਆਉਣਾ ਪਵੇ। ਤੁਮਰੀ ਕਿਰਪਾ ਤੇ ਮਨੁੱਖ ਦੇਹ ਪਾਈ ਹੈ, ਦੇਹੋ ਦਰਸ ਹਰ ਰਾਇਆ। ਕਹਿੰਦੇ ਤੁਹਾਡੀ ਕਿਰਪਾ ਨਾਲ ਇਹ ਮਨੁੱਖਾ ਦੇਹੀ ਮਿਲੀ, ਹੁਣ ਕਿਰਪਾ ਕਰੋ ਆਪਣਾ ਦਰਸ਼ਨ ਵੀ ਬਖਸ਼ੋ। ਦਰਸ਼ਨ ਦੇ ਕੇ ਸੋ ਜਨਮ ਮਰਨ ਦਾ ਗੇੜ ਖਤਮ ਕਰ ਦਿਓ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਸੋ ਆਓ ਪੜ੍ਹੋ ਸੁਣੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।